ਲੋਹੜੀ ਤੱਕ ਸਾਡਾ ਜਿਹੜਾ ਕੰਸੰਟ੍ਰੇਸ਼ਨ ਮੇਨ ਸੀਪੀ ਸਾਹਿਬ ਵੱਲੋਂ, ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਖਾਸ ਟੀਮਾਂ ਉਤਾਰੀਆਂ ਗਈਆਂ ਵਾ, ਗਰਾਊਂਡ ਤੇ ਵੀ ਆ ਔਰ ਡਰੋਨ ਰਾਹੀਂ ਸਾਨੂੰ ਮਾਨਯੋਗ ਡੀਸੀ ਸਾਹਿਬ ਨੇ ਸਬ ਡਿਵੀਜ਼ਨ ਲੈਵਲ ਤੇ ਜਿਹੜੇ ਡਰੋਨ ਪ੍ਰੋਵਾਈਡ ਕੀਤੇ ਆ। ਡਰੋਨ ਦਾ ਕੰਮ ਅਸੀਂ ਇਹ ਲੈ ਰਹੇ ਹਾਂ ਕਿ ਜਿਹੜੇ ਅਸੀਂ ਪਤੰਗਬਾਜ਼ੀ ਹੁੰਦੀ ਆ, ਉਹਨੂੰ ਅਸੀਂ ਨਿਗਰਾਨੀ ਕਰਦੇ ਹਾਂ ਕਿ ਇਹ ਅ, ਰਵਾਇਤੀ ਡੋਰ ਨਾਲ ਪਤੰਗਬਾਜ਼ੀ ਹੋ ਰਹੀ ਹੈ ਜਾਂ ਚਾਈਨੀਜ਼ ਡੋਰ ਦੇ ਨਾਲ ਹੋ ਰਹੀ ਆ, ਔਰ ਅਗਰ ਸਾਨੂੰ ਬੰਦਾ ਆਇਡੈਂਟੀਫਾਈ ਹੁੰਦੇ ਆ ਕਿ ਇਹ ਜਿਹੜੀ ਆ ਚਾਈਨੀਜ਼ ਡੋਰ ਦੀ ਵਰਤੋਂ ਕੀਤੀ ਜਾ ਰਹੀ ਹੈ, ਤਾਂ ਉਹਨਾਂ ਖਿਲਾਫ ਅਸੀਂ ਲੀਗਲ ਐਕਸ਼ਨ ਲੈ ਰਹੇ ਹਾਂ। ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਟੀਮਾਂ, ਉਹਨਾਂ ਨੂੰ ਵਾਕੀ ਟਾਕੀ ਪ੍ਰੋਵਾਈਡ ਕੀਤੇ। ਜਿਹੜੇ ਗਰਾਊਂਡ ਲੈਵਲ ਤੇ ਜਿਹੜੀਆਂ ਅਸੀਂ ਟੀਮਾਂ ਭੇਜੀਆਂ ਵਾ, ਉੱਤੋਂ ਅਸੀਂ ਸਕਾਈ ਦੇ ਵਿੱਚ ਡਰੋਨ ਰਾਹੀਂ ਵਾਚ ਕਰਦੇ ਹਾਂ, ਉਸ ਤੋਂ ਬਾਅਦ ਉਹਨੂੰ ਕਲੋਜ਼ ਮੋਨੀਟਰ, ਕਿਉਂਕਿ ਸਾਡੇ ਕੋਲ ਜਿਹੜੇ ਡਰੋਨ ਨੇ ਬਹੁਤ ਹੈਵੀ ਨੇ, ਉਹ ਬੜਾ ਕਲੋਜ਼ ਅੱਧਾ ਕਿਲੋਮੀਟਰ ਤੱਕ ਰੇਡੀਅਸ ਦੇ ਵਿੱਚ ਘੁੰਮ ਕੇ ਤੇ ਉਹਦੇ ਕਲੋਜ਼ ਅਸੀਂ ਉਹਦਾ ਬੰਦਾ ਆਇਡੈਂਟੀਫਾਈ ਪਾਰਟਿਕੂਲਰ ਕਰ ਲਈਦਾ ਵਾ, ਔਰ ਉਹਦੇ ਹੱਥ ਦੇ ਵਿੱਚ ਜਿਹੜੀ ਡੋਰ ਆ ਉਹ ਵੀ ਆਇਡੈਂਟੀਫਾਈ ਹੋ ਜਾਂਦੀ ਕਿ ਉਹ ਥ੍ਰੈਡ ਹੈ ਕਿ ਜਿਹੜਾ ਚਾਈਨੀਜ਼ ਡੋਰ ਆ, ਉਸ ਉਸ ਦੇ ਮੁਤਾਬਕ ਉੱਤੇ ਫਿਰ ਕਾਰਵਾਈ ਕੀਤੀ ਜਾਂਦੀ।
ਸਰ, ਨੌਜਵਾਨਾਂ ਨਾਲ ਬੀਤੇ ਦਿਨੀ ਗੱਲ ਹੋਈ ਸੀਗੀ, ਅ, ਉਹ ਕਹਿੰਦੇ ਕਿ ਅ, ਜਦੋਂ ਇਦਾਂ ਗੁੱਡੀਆਂ ਉੱਡਦੀਆਂ ਨੇ, ਕਹਿੰਦੇ ਕਈ ਜਗ੍ਹਾ ਤੋਂ ਬਰਾਮਦੀਆਂ ਵੀ ਹੋਈਆਂ, ਨਾਲ ਦੀ ਨਾਲ ਜ਼ਮਾਨਤ ਵੀ ਹੋ ਜਾਂਦੀ, ਇੱਕ ਦਿਨ ਦੇ ਵਿੱਚ ਛੱਡ ਦਿੰਦੇ ਆ। ਕਹਿੰਦੇ ਕਿ ਪੁਲਿਸ ਪ੍ਰਸ਼ਾਸਨ ਆਪਣੇ ਘਰੇ ਲਿਆ ਕੇ ਗੁੱਡੀਆਂ ਵੰਡ ਦਿੰਦਾ। ਪੁਲਿਸ ਲਾਈਨ ਦੇ ਵਿੱਚ ਉਹ ਤਸਵੀਰਾਂ ਸਾਹਮਣੇ ਆਈਆਂ, ਪੁਲਿਸ ਵਾਲਿਆਂ ਦੇ ਬੱਚੇ ਅ, ਗੁੱਡੀਆਂ ਉਡਾ ਰਹੇ ਆ, ਉਹਨਾਂ ਦੇ ਉੱਪਰ ਵੀ ਉਨੀ ਕਾਰਵਾਈ ਹੋਏਗੀ?
ਬਿਲਕੁਲ ਜੀ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਆ, ਕਾਨੂੰਨ ਆਪਣਾ ਕੰਮ ਕਰਦਾ, ਉਹ ਕੋਈ ਵੀ ਹੋਵੇ। ਤੇ ਜਿਹੜੀ ਗੱਲ ਹੈ ਕਿ ਕਾਨੂੰਨ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਦਿਨ ਚ ਹੋ ਰਹੀ ਹੈ, ਉਹ ਐਜ਼ ਪਰ ਲੀਗਲ ਪ੍ਰੋਸੈਸ ਜੋ ਹੈਗਾ ਵਾ, ਜੋ ਬਣਦਾ ਉਹੀ ਕਾਰਵਾਈ ਹੋਊ, ਕਿਉਂਕਿ ਬੇਲੇਬਲ
ਕੀ ਲੱਗਦਾ ਲੀਗਲ ਪ੍ਰੋਸੈਸ ਬਦਲਣ ਦੀ ਲੋੜ ਹੈ ਫਿਰ ਇੱਕ ਦਿਨ ਦੇ ਵਿੱਚ ਜੇਕਰ ਖੂਨ ਹੈ, ਸਮੈਕ ਨੂੰ ਮਾੜੀ ਚੀਜ਼ ਹੈ?
ਇਹ ਪਾਰਟਿਕੂਲਰ ਗਵਰਨਮੈਂਟ ਇਹ ਤੇ ਵੀ ਅ, ਲੈ ਰਹੀ ਆ, ਇਹ ਧਿਆਨ ਚ ਆ ਉਹਨਾਂ ਦੇ ਵੀ। ਬਿਲ- ਫਿਲਹਾਲ ਇਹ ਬੇਲੇਬਲ ਅਫੈਂਸ ਹੈ, ਇਸ ਕਰਕੇ ਜੋ ਲੀਗਲ ਬਣਦਾ, ਅਸੀਂ ਲਾਅ ਇਨਫੋਰਸਮੈਂਟ ਏਜੰਸੀ ਹੋਣ ਦੇ ਨਾਤੇ ਜੋ ਬਣਦਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰ ਰਹੇ ਹਾਂ।
ਪੁਲਿਸ ਥਾਣਿਆਂ 'ਚ ਦੇਖੇਗੀ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਰੇਡ ਮਾਰਦੀ ਨਜ਼ਰ ਆਏਗੀ?
ਸਾਡੀਆਂ ਅਲੱਗ-ਅਲੱਗ ਟੀਮਸ ਹੋਣਗੀਆਂ ਜੀ, ਜਿਹੜੀਆਂ ਗਰਾਊਂਡ ਲੈਵਲ ਤੇ ਵੀ ਕਰਨਗੀਆਂ ਔਰ ਡਰੋਨ ਰਾਹੀਂ ਵੀ ਨਿਗਰਾਨੀ ਕੀਤੀ ਜਾਏਗੀ। ਹੁਣ ਅਸੀਂ ਡਰੋਨ ਵੀ ਅ, ਜਿਹੜਾ ਡਰੋਨ ਰਾਹੀਂ ਨਿਗਰਾਨੀ ਕਰਦੇ, ਇਹਦਾ ਵੀ ਬਹੁਤ ਸਾਰਾ ਡੈਟਰੈਂਟ ਇਫੈਕਟ ਤੇ ਹੈਗਾ ਹੀ ਆ। ਉਹਦਾ ਤੁਸੀਂ ਵੀ ਅਸੈਸ ਕੀਤਾ ਹੋਣਾ ਵਾ, ਉਹਦਾ ਡੈਟਰੈਂਟ ਇਫੈਕਟ ਕਰਕੇ ਥੋੜਾ ਮਤਲਬ ਸਖਤੀ ਹੋਈ ਆ ਉਹਨਾਂ ਤੇ।
ਲੇਕਿਨ ਨੀ- ਨੀਰਜ ਜੀ, ਇਹਦਾ ਕਾਰਨ ਕੀ ਹੈ? ਲੋਕ ਔਰ ਬੱਚੇ ਇਸ ਡੋਰ ਦੇ ਮਗਰ ਕਿਉਂ ਪੈ ਰਹੇ? ਲੋਕਾਂ ਨੂੰ ਪਤਾ ਵੀ ਹੈ ਕਿ ਇਹ ਖਤਰਨਾਕ ਹੈ, ਲੇਕਿਨ ਕਿਉਂ ਮਗਰ ਇਹਦੇ ਮਗਰ ਕਿਉਂ ਪੈ ਰਹੇ ਨੇ?
ਅਸੀਂ ਤੁਹਾਡੇ ਮਾਧਿਅਮ ਤੋਂ ਹੀ ਬਾਰ-ਬਾਰ ਅਪੀਲ ਕਰ ਰਹੇ ਹਾਂ ਔਰ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਵੀ ਅਪੀਲ ਕਰ ਰਹੀਆਂ ਵਾ, ਔਰ ਉਹਦਾ ਲੋਕਾਂ ਨੂੰ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ। ਅਸੀਂ ਪੇਰੈਂਟਸ ਨੂੰ ਅਪੀਲ ਪਾਰਟਿਕੂਲਰਲੀ ਕਰਨਾ ਚਾਹਾਂਗੇ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਨ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਇਹਦਾ ਨੁਕਸਾਨ ਕੀ ਹੁੰਦਾ ਆ, ਪਰ ਨੁਕਸਾਨ ਜਾਨੀ ਹੋ ਰਿਹਾ ਵਾ, ਚਾਹੇ ਉਹ ਹਿਊਮਨ ਹੋਵੇ, ਚਾਹੇ ਉਹ ਬਰਡਸ ਦਾ ਹੋਵੇ, ਉਹ ਜਾਨੀ ਨੁਕਸਾਨ ਕਾਫੀ ਹੋ ਰਿਹਾ।
ਸਰ, ਦੁਕਾਨਦਾਰ ਨੌਜਵਾਨ ਤਰਕ ਦਿੰਦੇ ਆ, ਕਹਿੰਦੇ ਸਾਡੀ ਗੁੱਡੀਆਂ ਵੇਚ ਹੁੰਦੀਆਂ ਮਹਿੰਗੀਆਂ ਬੜੀਆਂ, ਦੁਕਾਨਦਾਰ ਕਹਿੰਦੇ ਆ ਜੀ ਸਾਡੀ ਵਿਕਦੀ ਇਹੀ ਹੈ। ਲੱਗਦਾ ਨਹੀਂ ਹੁਣ ਰੂਟ ਕੋਜ਼ ਵਧਣ ਦੀ ਲੋੜ ਹੈ, ਜਿੱਥੋਂ ਚੀਜ਼ ਬਣਦੀ ਪਈ ਉੱਥੇ ਜਾ ਕੇ ਜੇਕਰ ਕਾਰਵਾਈ ਹੋ ਜਾਵੇ ਤੇ ਜਿਹੜੀ ਜੜ੍ਹ ਹੀ ਖਤਮ ਕਰ ਦਿੱਤੀ ਜਾਵੇ ਚੀਜ਼ ਦੀ?
ਬਿਲਕੁਲ ਜੀ, ਇਹ ਪਾਰਟਿਕੂਲਰ ਇੱਥੇ ਕਾਫੀ ਧਿਆਨ ਦੇਣ ਦੀ ਲੋੜ ਆ। ਜਿਹੜੀ ਲਾਅ ਇਨਫੋਰਸਮੈਂਟ ਏਜੰਸੀ ਹੋਣ ਦੇ ਨਾਤੇ ਸਾਨੂੰ ਜੋ ਕਾਨੂੰਨ ਕਹਿੰਦਾ, ਅਸੀਂ ਕਾਨੂੰਨ ਦੇ ਮੁਤਾਬਕ ਕੰਮ ਕਰੀਦਾ, ਬਾਕੀ ਜਿਹੜਾ ਉਹ ਗਵਰਨਮੈਂਟ ਦਾ ਕੰਮ ਹੈ, ਉਹ ਆਪਣੇ ਲੈਵਲ ਤੇ ਡਿਸੀਜਨ ਲੈ ਰਹੇ ਨੇ।
ਇਹ ਲੱਗਦਾ ਕਿ ਫੈਕਟਰੀਆਂ ਵੀ ਬੰਦ ਹੋਣੀਆਂ ਚਾਹੀਦੀਆਂ ਜੀ?
ਨਹੀਂ, ਬੰਦ ਨਹੀਂ। ਦੇਖੋ, ਮੇਰੇ ਖਿਆਲ ਨਾਲ ਇਹਦੇ ਵਿੱਚ ਕੋਈ ਟੈਕਨੀਕਲ ਹੈਗਾ ਵਾ ਕਿ ਉਹ ਇਹ ਕੋਈ ਇਹਨੂੰ ਕਹਿੰਦੇ ਆ ਜੀ ਇਹ ਸਟ੍ਰਿੰਗ ਹੈ ਜਿਹੜੀ ਇੰਡਸਟਰੀਅਲ ਸਟ੍ਰਿੰਗ ਆ, ਉਹ ਗਵਰਨਮੈਂਟ ਲੈਵਲ ਤੇ ਇਸ਼ੂ ਹੈ, ਉਹ ਰਿਜ਼ੋਲਵ ਕਰ ਰਹੇ ਨੇ ਜੀ ਉਹ।
ਲੇਕਿਨ ਸਰ, ਕੋਈ ਜਿੱਥੋਂ ਨਿਕਲਦੀ ਹੋਏਗੀ ਉਹਨਾਂ ਨੂੰ ਪਤਾ ਤੇ ਹੋਏਗਾ ਨਾ ਇਹਨਾਂ
ਬਿਲਕੁਲ ਜੀ, ਉਹ ਜੀ ਡਿਪਾਰਟਮੈਂਟ ਦਾ ਕੰਮ ਹੈ, ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਕੰਮ ਆ, ਉਹ ਵੀ ਇਸ ਲੈਵਲ ਤੇ ਕਾਫੀ ਸਖਤੀ ਕਰ ਰਹੇ ਨੇ।
ਕਿਉਂਕਿ ਤੁਸੀਂ ਕਹਿ ਰਹੇ ਹੋ ਨਾ ਕਿ ਨਾਰਕੋਟਿਕ ਨਾਲੋਂ ਮਾੜੀ ਚੀਜ਼ ਹੈ, ਲੇਕਿਨ ਨਾਰਕੋਟਿਕ ਜਿੱਥੋਂ ਬਣਦੀ ਹੈ ਉੱਥੇ ਤੱਕ ਤੁਸੀਂ ਪਹੁੰਚ ਸਕਦੇ, ਕੀ ਇਹ ਲੱਗਦਾ ਨਹੀਂ ਕਿ ਫੈਕਟਰੀਆਂ ਵਾਲੇ?
ਬਿਲਕੁਲ ਹੈਗੇ ਜੀ। ਨਹੀਂ, ਇਹਦੇ ਇਹਦੇ ਤੇ ਵੀ ਗਵਰਨਮੈਂਟ ਪੂਰਾ ਐਕਸ਼ਨ ਲੈਣ ਜਾ ਰਹੀ ਹੈ ਜੀ। ਉਹ ਉਹਨਾਂ ਦੇ ਧਿਆਨ 'ਚ ਹੈ ਕਿ ਇਹ ਨਾਲ ਜਾਨੀ ਨੁਕਸਾਨ ਹੋ ਰਿਹਾ, ਇਸ ਕਰਕੇ ਗਵਰਨਮੈਂਟ ਲੈਵਲ ਤੇ ਵੀ ਡਿਸੀਜਨ ਜਲਦੀ ਹੋ ਰਿਹਾ ਜੀ।
ਸਰ, ਫਾਈਨ ਵੀ ਪੈ ਰਹੇ ਨੇ ਇਹਨਾਂ ਦੇ ਉੱਪਰ ਜਿਹੜੇ?
ਹੁਣ ਲੋਹੜੀ
ਬਿਲਕੁਲ ਹੋ ਰਿਹਾ ਜੀ ਉਹ ਬਿਲਕੁਲ।
ਲੋਹੜੀ ਵਾਲੇ ਦਿਨ ਸਰ ਫਿਰ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ ਆਪਣਾ?
ਸਾਡੀ ਅਲੱਗ-ਅਲੱਗ ਵਿਉਂਤਬੰਦੀ ਬਣਾਈ ਗਈ ਹੈ ਜੀ। ਥਾਣੇ ਚੌਂਕੀਆਂ ਲੈਵਲ ਤੇ, ਸਬ ਸਬ ਡਿਵੀਜ਼ਨ ਲੈਵਲ ਤੇ ਟੀਮਸ ਗਰਾਊਂਡਸ ਤੇ ਵੀ ਹੋਣਗੀਆਂ ਔਰ ਛੱਤਾਂ ਤੇ ਵੀ ਹੋਏਗੀ, ਡਰੋਨ ਰਾਹੀਂ ਵੀ ਨਿਗਰਾਨੀ ਕੀਤੀ ਜਾਏਗੀ। ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵੱਧ ਤੋਂ ਵੱਧ ਆਪਾਂ ਡੋਮੀਨੇਟ ਕਰਾਂਗੇ ਜੀ।
ਲੇਕਿਨ ਜੀ
ਬਿਲਕੁਲ ਕਰ ਰਹੇ ਆ ਜੀ। ਸਮਾਜ ਸੇਵੀ ਸੰਸਥਾਵਾਂ ਕਾਫੀ ਸਾਡੇ ਨਾਲ ਸਹਿਯੋਗ ਕਰ ਰਹੀਆਂ ਨੇ ਔਰ ਲੋਕਾਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ, ਪੇਰੈਂਟਸ ਨੂੰ ਵੀ ਅਵੇਅਰ ਕੀਤਾ ਜਾ ਰਿਹਾ। ਕਾਫੀ ਇਫੈਕਟ ਅੱਛਾ ਆ ਰਿਹਾ ਜੀ ਇਹਦਾ।
ਕੀ
ਬਹੁਤ ਜ਼ਿਆਦਾ ਕਰ ਰਹੇ ਜੀ। ਉਹ ਸਾਨੂੰ ਹ- ਹਮੇਸ਼ਾ ਇੰਸਟਰਕਸ਼ਨਸ ਦਿੰਦੇ ਰਹਿੰਦੇ ਨੇ, ਡੇਲੀ ਸਾਡੀਆਂ ਮੀਟਿੰਗਸ ਹੁੰਦੀਆਂ ਉਹਦੇ ਵਿੱਚ, ਕਿਉਂਕਿ ਲੋਹੜੀ ਦਾ ਤਿਉਹਾਰ ਹੋਣ ਕਰਕੇ ਜ਼ਿਆਦਾ ਇਸ ਸਮੇਂ ਡਰੋਨਸ ਦਾ ਕੇ ਇਹਨਾਂ ਦੀ ਨਿਗਰਾਨੀ ਕਰ ਰਹੇ ਹਾਂ ਜੀ ਡੇਲੀ।
ਨਹੀਂ ਲੱਗਿਆ ਜੀ।
ਹਾਂ, ਡਾਟਾ ਹੈਗਾ ਜੀ ਸਾਡੇ ਕੋਲ ਕਾਫੀ ਵੱਡੀ ਤਾਦਾਦ ਦੇ ਵਿੱਚ। ਅਸੀਂ ਸੀ ਡਿਵੀਜ਼ਨ 'ਚ ਵੀ ਪਰਚੇ ਦਿੱਤੇ ਆ, ਹਰੇਕ ਸਬ ਡਿਵੀਜ਼ਨ ਦੇ ਵਿੱਚ ਰੋਜ਼ ਪਰਚੇ ਹੋ ਰਹੇ ਆ ਜੀ ਇੱਥੇ।
ਤਸਵੀਰਾਂ ਸਰ ਅੱਜ ਵੀ ਆਈਆਂ ਕੈਮਰੇ ਦੇ ਵਿੱਚ ਕਿਸੇ ਨੌਜਵਾਨ ਦੇਖੇ ਨੇ?
ਹਾਂ, ਬਿਲਕੁਲ, ਸਾਡੇ ਤੁਹਾਡੇ ਸਾਹਮਣੇ ਟੀਮਾਂ ਤੁਸੀਂ ਦੇਖੀਆਂ, ਗਰਾਊਂਡ ਤੇ ਵੀ ਕੰਮ ਕਰ ਰਹੀਆਂ। ਪਾਰਟਿਕੂਲਰ ਭੇਜਿਆ ਹੈਗਾ, ਜਿਸ ਤਰ੍ਹਾਂ ਇਸ ਤਰ੍ਹਾਂ ਉਹ ਰਿਕਵਰੀ ਹੋਏਗੀ, ਉਹ ਪਰਚਾ ਦਿੱਤਾ ਜਾਊਗਾ ਜੀ।